ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਇਸ ਵੀਡੀਓ 'ਚ ਆਪਾਂ ਕਰਾਂਗੇ ਜੀ ਮਾਸਟਰ ਕੇਡਰ ਤੋਂ ਬਤੌਰ ਲੈਕਚਰਾਰ ਪ੍ਰਮੋਟ ਹੋਏ ਉਹਨਾਂ ਸਾਰੇ ਹੀ ਅਧਿਆਪਕ ਸਾਥੀਆਂ ਬਾਰੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ, ਸਾਥੀ ਮਿੱਤਰਾਂ ਨਾਲ ਜਰੂਰ ਸਾਂਝੀ ਕਰਿਓ ਤੇ ਜਿਹੜੇ ਮੇਰੇ ਮਿੱਤ- ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਕੀ ਇਹ ਜਾਣਕਾਰੀ ਜੀ? ਅ, ਦਫ਼ਤਰ ਡਾਇਰੈਕਟਰ ਆਫ ਸਕੂਲ ਸੈਕੰਡਰੀ ਵਿਭਾਗ ਪੰਜਾਬ ਦੇ ਹੁਕਮ ਨੰਬਰ ਅਨੁਸਾਰ ਜਿਹੜਾ ਹੈਗਾ ਸੋਲਾਂ ਨੌਂ ਦੋ ਹਜ਼ਾਰ ਚੌਵੀ ਰਾਹੀਂ ਮਾਸਟਰ ਕੇਡਰ ਤੋਂ ਬਤੌਰ ਲੈਕਚਰਾਰ ਪ੍ਰਮੋਟ ਹੋਏ ਵੱਖ-ਵੱਖ ਵਿਸ਼ਿਆਂ ਵਿੱਚ ਪਦ ਉੱਨਤ ਹੋਏ ਕਰਮਚਾਰੀਆਂ ਨੂੰ ਸਟੇਸ਼ਨ ਚੋਣ ਲਈ ਵੱਖ-ਵੱਖ ਮਿਤੀਆਂ ਨੂੰ ਸੱਦਾ ਦਿੱਤਾ ਗਿਆ ਸੀ, ਜਿਸ ਵਿੱਚ ਇਕਨੋਮਿਕਸ ਵਿਸ਼ੇ ਦੇ ਪਦ ਉੱਨਤ ਹੋਏ ਕਰਮਚਾਰੀਆਂ ਨੂੰ ਸਟੇਸ਼ਨ ਅਲਾਟ ਕਰਨ ਲਈ ਮਿਤੀ ਤੀਹ ਨੌਂ ਦੋ ਹਜ਼ਾਰ ਚੌਵੀ ਦਾ ਸੱਦਾ ਦਿੱਤਾ ਗਿਆ ਸੀ, ਪਰੰਤੂ ਕੁਝ ਕਾਰਨਾਂ ਕਰਕੇ ਹੁਣ ਮਿਤੀ ਤੀਹ ਨੌਂ ਛੇ ਦੀ ਥਾਂ ਤੇ ਅਠਾਈ ਨੌਂ ਦੋ ਹਜ਼ਾਰ ਚੌਵੀ, ਭਾਵ ਦੋ ਦਿਨ ਪਹਿਲਾਂ ਹੀ ਜਿਹੜਾ ਇਹਨਾਂ ਨੂੰ ਇਕਨੋਮਿਕਸ ਵਿਸ਼ੇ ਦੇ ਜਿਹੜੇ ਲੈਕਚਰਾਰ ਨੇ ਉਹਨਾਂ ਨੂੰ ਸਟੇਸ਼ਨ ਅਲਾਟ ਹੋਣੇ ਆ ਜੀ। ਪਹਿਲਾਂ ਤੀਹ ਨੌਂ ਸੀਗਾ ਜੀ, ਭਾਵ ਤੀਹ ਸਤੰਬਰ ਸੀ, ਭਾਵ ਹੁਣ ਜਿਹੜਾ ਉਹ ਡੇਟ ਬਦਲ ਕੇ ਅਠਾਈ ਸਤੰਬਰ ਕਰ ਦਿੱਤੀ ਹੈ। ਇਕਨੋਮਿਕਸ ਵਿਸ਼ੇ ਵਿੱਚ ਪਦਉੰਨਤ ਹੋਏ ਕਰਮਚਾਰੀਆਂ ਨੂੰ ਸਟੇਸ਼ਨ ਅਲਾਟ ਕੀਤੇ ਜਾਣੇ ਹਨ। ਇਸ ਲਈ ਇਕਨੋਮਿਕਸ ਵਿਸ਼ੇ ਵਿੱਚ ਪਦ ਉੱਨਤ ਹੋਏ ਕਰਮਚਾਰੀ ਮਿਤੀ ਅਠਾਈ ਨੌਂ ਦੋ ਹਜ਼ਾਰ ਚੌਵੀ ਨੂੰ ਹਾਜ਼ਰ ਹੋਣਾ ਯਕੀਨੀ ਬਣਾਉਣਗੇ ਅਤੇ ਬਾਕੀ ਦੀਆਂ ਸ਼ਰਤਾਂ ਪਹਿਲੀਆਂ ਵਾਲੀਆਂ ਹੀ ਰਹਿਣਗੀਆਂ। ਠੀਕ ਹੈ ਜੀ। ਖਾਸ ਕਰ ਇਹ ਇਕਨੋਮਿਕਸ ਵਿਸ਼ੇ ਵਾਲੇ ਜਿਹੜੇ ਮਾਸਟਰ ਕੇਡਰ ਤੋਂ ਬਤੌਰ ਲੈਕਚਰਰ ਪ੍ਰਮੋਟ ਹੋਏ, ਕਿਰਪਾ ਕਰਕੇ ਉਹਨਾਂ ਵਾਸਤੇ ਬਹੁਤ ਜਾਣਕਾਰੀ ਵਾਲੀ ਵੀਡੀਓ ਹੈ ਕਿ ਹੁਣ ਉਹ ਤੀਹ ਦੀ ਬਜਾਏ ਅਠਾਈ ਤਰੀਕ ਨੂੰ ਜਿਹੜਾ ਆਪਣਾ ਬੋਰਡ ਦੇ ਵਿੱਚ ਜਿਹੜਾ ਹਾਜ਼ਰ ਹੋਣਗੇ, ਤਾਂ ਕਿ ਜਿਹੜੇ ਉਹਨਾਂ ਨੂੰ ਸਟੇਸ਼ਨ ਅਲਾਟ ਕੀਤੇ ਜਾਣਗੇ। ਕਿਰਪਾ ਕਰਕੇ ਹਰ ਜਿਹੜੇ ਸਪੋਰਟ ਕਰਦੇ ਰਹੋ। ਸੋ ਮਿਲਦੇ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।